ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੁਹਾਡਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਅੱਗੇ ਅਰਦਾਸ ਕਰਦੀ ਹਾਂ ਕਿ ਸਾਰੇ ਭੈਣ ਭਰਾਵਾਂ ਦੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖਣਾ ਤੇ ਉਹਨਾਂ ਦੀਆਂ ਹਰ ਇੱਕ ਮਨੋਕਾਮਨਾ ਸੰਪੂਰਨ ਕਰਨਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜਾ ਪੋਹ ਦਾ ਮਹੀਨਾ ਚੜ੍ਹਨ ਵਾਲਾ ਹੈਗਾ, ਇਸ ਦੇ ਵਿੱਚ ਗੁਰੂ ਸਾਹਿਬ ਜੀ ਦੇ ਤੇ ਅਤੇ ਪਰਿਵਾਰ ਦੇ ਨਾਲ ਕੀ ਕੀ ਬੀਤੀ। ਕਈ ਭੈਣਾਂ ਮੈਨੂੰ ਮੈਸੇਜ ਕਰਦੀਆਂ ਨੇ ਕਿ ਭੈਣੇ, ਅਸੀਂ ਕੋਈ ਵੀ ਚੀਜ਼ ਜਾਂ ਵਾਹਿਗੁਰੂ ਜੀ ਤੋਂ ਮੰਗਣੀ ਹੋਵੇ ਤਾਂ ਅਸੀਂ ਕਿਹੜਾ ਪਾਠ ਕਰੀਏ। ਅੱਜ ਮੈਂ ਤੁਹਾਨੂੰ ਇੱਕ ਅਜਿਹੀ ਵਿਧੀ ਦੱਸੂੰਗੀ ਜਿਹੜੀ ਕਿ ਤੁਸੀਂ ਪੋਹ ਦੇ ਮਹੀਨੇ ਸ਼ੁਰੂ ਕਰ ਲਈ ਤਾਂ ਕੋਈ ਵੀ ਤੁਹਾਡੀ ਅਜਿਹੀ ਮਨੋਕਾਮਨਾ ਨਹੀਂ ਜਿਹੜੀ ਪੂਰੀ ਨਾ ਹੋਵੇ। ਉਹ ਤੁਹਾਨੂੰ ਕੱਲ੍ਹ ਨੂੰ ਸੰਗਰਾਂਦ ਦੇ ਦਿਹਾੜੇ ਤੋਂ ਸ਼ੁਰੂ ਕਰਿਓ। ਇੱਕ ਤਾਂ ਵਾਹਿਗੁਰੂ ਜੀ ਦੇ ਬੱਚਿਆਂ ਨੂੰ ਤੇ ਵਾਹਿਗੁਰੂ ਜੀ ਦੇ ਨਾ ਪਰਿਵਾਰ ਵਾਸਤੇ ਆਪਾਂ ਥੋੜ੍ਹਾ ਜਿਹਾ ਸਮਾਂ ਕੱਢੀਏ। ਹਰ ਰੋਜ਼ ਤੁਸੀਂ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਕਿ ਵਾਹਿਗੁਰੂ ਜੀ, ਜਿਵੇਂ ਤੁਸੀਂ ਨੇ ਭਾਣਾ ਮੰਨਿਆ, ਜਿਵੇਂ ਤੁਹਾਡੇ ਬੱਚਿਆਂ ਨੇ ਭਾਣਾ ਮੰਨਿਆ, ਪਰਿਵਾਰ ਨੇ ਭਾਣਾ ਮੰਨਿਆ, ਸਾਡੇ ਪਰਿਵਾਰਾਂ ਦੇ ਉੱਪਰ ਵੀ ਮਿਹਰ ਭਰਿਆ ਹੱਥ ਰੱਖ ਕੇ ਆਪਣੀ ਗੁਰਸਿੱਖੀ ਦੇ ਨਾਲ ਜੋੜ ਕੇ ਰੱਖਣਾ। ਪਿਤਾ ਜੀ, ਕਿਰਪਾ ਕਰਨੀ, ਸਾਡੇ ਘਰਾਂ ਦੇ ਵਿੱਚੋਂ ਨਸ਼ਾ, ਕਲੇਸ਼, ਦੁੱਖ, ਦਰਦ ਦੂਰ ਕਰਨਾ। ਤਾਂ ਇੱਕ ਮਹੀਨਾ ਤੁਸੀਂ ਲਗਾਤਾਰ ਇਸ ਸ਼ਬਦ ਦਾ ਜਾਪ ਕਰੋਗੇ, ਇੱਕ ਮਹੀਨਾ ਇਸ ਸ਼ਬਦ ਦਾ ਤੁਸੀਂ ਜਾਪ ਕਰੋਗੇ ਤਾਂ ਤੁਹਾਡੀ ਕੋਈ ਵੀ ਮਨੋਕਾਮਨਾ ਨਹੀਂ ਹੈਗੀ ਜਿਹੜੀ ਪੂਰੀ ਨਾ ਹੋਵੇ। ਕਿਉਂਕਿ ਜਦੋਂ ਆਪਣੇ ਘਰ ਦੇ ਵਿੱਚ ਆਪਾਂ ਦੁਨਿਆਵੀ ਆ ਕੋਈ ਵੀ ਹਨਾ ਮਰਗਤ ਹੋ ਜਾਂਦੀ ਹੈ ਤਾਂ ਆਪਣਾ ਮਨ ਕਿੰਨਾ ਉਦਾਸ ਹੁੰਦਾ ਹੈ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਇਸ਼ਨਾਨ ਕਰਕੇ, ਜੇ ਇਸ਼ਨਾਨ ਵੀ ਨਹੀਂ ਕਰ ਸਕਦਾ ਤਾਂ ਮੂੰਹ ਹੱਥ ਪੈਰ ਆਪਣੇ ਧੋ ਕੇ ਤੁਸੀਂ ਪੰਜ ਇਸ਼ਨਾਨਾਂ ਕਰਕੇ ਚੌਂਕੜਾ ਲਗਾ ਕੇ ਬੈਠਣਾ ਹੈ। ਉਸ ਤੋਂ ਬਾਅਦ ਅਰਦਾਸ ਕਰਨੀ ਹੈ ਤੇ ਆਪਣੇ ਧਿਆਨ ਦੇ ਵਿੱਚ ਗੁਰੂ ਸਾਹਿਬ ਜੀ ਦਾ ਉਸ ਸਮਾਂ ਲੈ ਕੇ ਆਉਣਾ ਜਦੋਂ ਗੁਰੂ ਸਾਹਿਬ ਜੀ ਅਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡ ਕੇ ਆਏ ਸੀ ਤੇ ਕਿੰਨੇ ਦੁੱਖਾਂ ਤੋਂ ਲੰਘਦੇ ਹੋਏ, ਕਿੰਨੀਆਂ ਤਕਲੀਫਾਂ ਝੱਲਦੇ ਹੋਏ ਉਹਨਾਂ ਨੇ ਆਪਣਾ ਸਫ਼ਰ ਤੈਅ ਕੀਤਾ। ਫਤਿਹਗੜ੍ਹ ਸਾਹਿਬ ਜੀ ਦੀ ਧਰਤੀ ਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ, ਕਿਉਂਕਿ ਅਸੀਂ ਦੋ ਚਾਰ ਦਿਨ ਪਹਿਲਾਂ ਜਾਂਦੇ ਹਾਂ ਜਾਂ ਤਾਂ ਸ਼ਹੀਦੀ ਦਿਹਾੜੇ ਤੋਂ ਨਹੀਂ, ਫਿਰ ਇੱਕ ਦੋ ਦਿਨ ਬਾਅਦ ਦੇ ਵਿੱਚ ਜਾਂਦੇ, ਕਿਉਂਕਿ ਉਸ ਟਾਈਮ ਬਹੁਤ ਭੀੜ ਹੁੰਦੀ ਹੈ ਹਨਾ, ਤੇ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ ਬੱਚਿਆਂ ਦੇ ਨਾਲ। ਮੈਂ ਤੁਹਾਨੂੰ ਲਾਈਵ ਹੋ ਸਕਿਆ ਤਾਂ ਲਾਈਵ, ਨਹੀਂ ਮੈਂ ਤੁਹਾਨੂੰ ਸਾਰੇ ਉੱਥੋਂ ਦਰਸ਼ਨ ਕਰਵਾਉਂਗੀ ਜਿਹੜੇ ਭੈਣ ਭਰਾ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਕਿਉਂਕਿ ਸਭ ਤੋਂ ਮਹਿੰਗੀ ਦੁਨੀਆ ਤੇ ਫਤਿਹਗੜ੍ਹ ਸਾਹਿਬ ਜੀ ਦੀ ਧਰਤੀ ਹੈ ਜਿੱਥੇ ਭਾਈ ਦੀਵਾਨ ਟੋਡਰਮੱਲ ਜੀ ਨੇ ਖੜੇ ਕਰਕੇ ਸਿੱਕੇ ਦੇਖੋ ਜਿਹੜੀ ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਦਾ ਦਾਹ ਸੰਸਕਾਰ ਕੀਤਾ ਸੀ, ਮਾਤਾ ਜੀ ਦਾ ਸੰਸਕਾਰ ਕੀਤਾ ਸੀ, ਉਹ ਜਗ੍ਹਾ ਖਰੀਦੀ ਸੀ। ਦੁਨੀਆ ਦੇ ਵਿੱਚ ਕਿਤੇ ਵੀ ਇੰਨੀ ਮਹਿੰਗੀ ਜਗ੍ਹਾ ਨਹੀਂ ਹੈਗੀ ਜਿਹੜੀ ਕਿ ਟੇਢੇ ਸਿੱਕੇ ਕਰਕੇ ਖਰੀਦੀ ਗਈ ਹੋਵੇ, ਉਹ ਵੀ ਉਸ ਸਮੇਂ ਦੇ।
ਅੱਜ ਮੈਂ ਤੁਹਾਨੂੰ ਜਿਹੜਾ ਸ਼ਬਦ ਦਾ ਜਾਪ ਦੱਸੂੰਗੀ, ਤੁਸੀਂ ਕੀ ਕਰਨਾ ਹੈ। ਸਭ ਤੋਂ ਪਹਿਲਾਂ ਤੁਸੀਂ ਕਿ ਇਸ਼ਨਾਨ ਕਰ ਲਓ, ਚਾਹੇ ਤੁਸੀਂ ਮੂੰਹ ਹੱਥ ਧੋ ਲਓ, ਜਿਹੜੇ ਤੁਸੀਂ ਥੋੜੇ ਜਿਹੇ ਜਿਵੇਂ ਪਤਾਸੇ ਹਨਾ ਜਾਂ ਖਿੱਲਾਂ ਦਾ ਥੋੜਾ ਜਿਹਾ ਪ੍ਰਸ਼ਾਦ ਕੋਲੇ ਰੱਖ ਲੈਣਾ ਤੇ ਅਰਦਾਸ ਕਰਨੀ ਕਿ ਵਾਹਿਗੁਰੂ ਜੀ, ਮੈਂ ਇੱਕ ਤਪੱਸਿਆ ਹੀ ਲਾ ਲਓ ਹਨਾ, ਵੀ ਪੋਹ ਦੇ ਮਹੀਨੇ ਦੇ ਵਿੱਚ ਨਾਮ ਸਿਮਰਨ ਕਰਨਾ ਇੱਕ ਤਪੱਸਿਆ ਦੇ ਬਰਾਬਰ ਹੈ, ਜਿਵੇਂ ਕਿ ਪਹਿਲਾਂ ਰਿਸ਼ੀ ਮੁਨੀ ਤਪੱਸਿਆ ਕਰਦੇ ਹੁੰਦੇ ਸੀ। ਤਾਂ ਤੁਸੀਂ ਨੇ ਅਰਦਾਸ ਕਰਨੀ, ਜੋ ਵੀ ਤੁਹਾਡੀ ਹੈ ਨਾ ਹੁੰਦਾ ਵੀ ਹਾਂ ਮੇਰੀ ਇਹ ਮੰਗ ਪੂਰੀ ਹੋ ਜੇ। ਵੈਸੇ ਤਾਂ ਤੁਹਾਨੂੰ ਮੰਗਣ ਦੀ ਲੋੜ ਨਹੀਂ, ਅਗਰ ਤੁਸੀਂ ਹੈ ਨਾ ਬਿਨਾਂ ਮੰਗੇ ਵੀ ਸਰਧਾ ਅਨੁਸਾਰ ਨਾਮ ਜਪੋਗੇ ਤਾਂ ਤੁਹਾਡੀ ਹਰ ਇੱਕ ਮੰਗ ਪੂਰੀ ਹੋਵੇਗੀ। ਤੁਸੀਂ ਖੁਦ ਸੋਚੋਗੇ ਵੀ ਹੈ ਇਹ ਆਪਣੇ ਆਪ ਹੀ ਕਿਵੇਂ ਸਾਰਾ ਕੁਝ ਹੋਣ ਲੱਗ ਗਿਆ ਹਨਾ। ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ ਹੈ, ਕੋਲੇ ਰੱਖ ਲੈਣਾ, ਕੋਲੇ ਜਲ ਵੀ ਰੱਖਣਾ। ਉਸ ਜਲ ਦਾ ਤੁਸੀਂ ਕੀ ਕਰਨਾ, ਮੈਂ ਤੁਹਾਨੂੰ ਉਹ ਵੀ ਦੱਸਦੀ ਹਾਂ। ਸਭ ਤੋਂ ਪਹਿਲਾਂ ਤੁਸੀਂ ਚੌਂਕੜਾ ਲਗਾ ਕੇ ਬਹਿ ਕੇ ਅਰਦਾਸ ਕਰਨੀ ਹੈ ਕਿ ਵਾਹਿਗੁਰੂ ਜੀ, ਮੈਂ ਨਾਮ ਸਿਮਰਨ ਸ਼ੁਰੂ ਕਰਨ ਲੱਗੀ, ਕਿਰਪਾ ਕਰਕੇ ਆਪ ਜੀ ਅੰਗ ਸੰਗ ਸਹਾਈ ਹੋ ਕੇ ਇਸ ਨੂੰ ਸੰਪੂਰਨ ਕਰਵਾ ਲੈਣਾ। ਤੇ ਉਸ ਤੋਂ ਬਾਅਦ ਤੁਸੀਂ ਨੇ ਸ਼ੁਰੂ ਕਰਨਾ ਹੈ, ਪੰਦਰਾਂ ਮਿੰਟ ਤੁਸੀਂ ਨੇ ਜਪ ਕਰਨਾ, ਅੱਖਾਂ ਬੰਦ ਕਰਕੇ ਸੋਚਣਾ ਕਿ ਵਾਹਿਗੁਰੂ ਜੀ ਸਾਡੇ ਸਾਹਮਣੇ ਬੈਠੇ ਨੇ ਤੇ ਅੱਖਾਂ ਬੰਦ ਕਰਕੇ ਤੁਸੀਂ ਵਾਹਿਗੁਰੂ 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 ਇਸ ਤਰੀਕੇ ਦੇ ਨਾਲ ਜਾਪ ਕਰਨਾ, ਕਿਉਂਕਿ ਜਦੋਂ ਤੁਸੀਂ ਇਸ ਤਰੀਕੇ ਨਾਲ ਕਰੋਗੇ ਤਾਂ ਤੁਹਾਡਾ ਮਨ ਜੁੜੇਗਾ। ਤੇ ਉਸ ਤੋਂ ਬਾਅਦ ਫਿਰ ਤੁਸੀਂ ਨੇ ਹੱਥ ਜੋੜ ਕੇ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ ਵਾਹਿਗੁਰੂ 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 ਇੱਕ ਓੰਕਾਰ ਸਤਨਾਮ ਕਰਤਾ ਪੁਰਖ। ਇਸ ਤਰੀਕੇ ਦੇ ਨਾਲ ਤੁਸੀਂ ਨੇ ਮੂਲ ਮੰਤਰ ਦਾ ਪਾਠ ਕਰਨਾ। ਪੰਦਰਾਂ ਮਿੰਟ ਤੁਸੀਂ ਨੇ ਵਾਹਿਗੁਰੂ ਗੁਰੂ ਮੰਤਰ ਤੇ ਪੰਦਰਾਂ ਮਿੰਟ ਤੁਸੀਂ ਮੂਲ ਮੰਤਰ ਦਾ, ਤੇ ਫਿਰ ਉਸ ਤੋਂ ਬਾਅਦ ਇੱਕ ਜਪਜੀ ਸਾਹਿਬ ਜੀ ਦਾ ਪਾਠ ਤੇ ਇੱਕ ਚੌਪਈ ਸਾਹਿਬ ਜੀ ਦਾ ਪਾਠ। ਤੁਸੀਂ ਇਹ ਇੱਕ ਮਹੀਨਾ ਪ੍ਰਣ ਕਰ ਲਓ ਵੀ ਚਾਹੇ ਕੁਝ ਵੀ ਹੋ ਜੇ, ਅਗਰ ਤੁਹਾਡੇ ਤੋਂ ਸਵੇਰੇ ਨਹੀਂ ਬੈਠਿਆ ਜਾਂਦਾ ਤਾਂ ਤੁਸੀਂ ਦਿਨ ਦੇ ਵਿੱਚ, ਜਾਂ ਫਿਰ ਤੁਸੀਂ ਜਿਵੇਂ ਕਿਸੇ ਜੌਬ ਵਗੈਰਾ ਕਰਦੇ ਹੋ, ਗੱਡੀ ਦੇ ਵਿੱਚ ਜਾਂਦੇ ਆਉਂਦੇ ਹਨਾ, ਤੁਸੀਂ ਇਸ ਮਤਲਬ ਕਿ ਵਿਧੀ ਨੂੰ ਛੱਡਿਓ ਨਾ, ਚਾਹੇ ਕੁਝ ਵੀ ਹੋ ਜੇ, ਜਿਵੇਂ ਕਹਿੰਦੇ ਨੇ ਚਾਹੇ ਤੂਫਾਨ ਹੜ੍ਹ ਕੁਝ ਵੀ ਆ ਜੇ, ਤੁਸੀਂ ਇਸ ਵਿਧੀ ਨੂੰ ਛੱਡਿਓ ਨਾ। ਮੈਂ ਇੱਕ ਸੌ ਇੱਕ ਪਰਸੈਂਟ ਗਰੰਟੀ ਲੈਂਦੀ ਹਾਂ ਕਿ ਵਾਹਿਗੁਰੂ ਜੀ ਤੁਹਾਡੀ ਜੋ ਵੀ ਮਨੋਕਾਮਨਾ ਹੋਣਗੀਆਂ ਆਪਣੇ ਆਪ ਪੂਰੀਆਂ ਕਰਨਗੇ, ਤੁਹਾਨੂੰ ਮੰਗਣ ਦੀ ਵੀ ਜ਼ਰੂਰਤ ਨਹੀਂ ਪੈਣੀ। ਕੱਲ ਤੋਂ ਹੀ ਸ਼ੁਰੂ ਕਰਨਾ, ਥੋੜਾ ਜਿਹਾ ਪ੍ਰਸ਼ਾਦ ਤੁਸੀਂ ਲੈ ਲੈਣਾ, ਚਾਹੇ ਪਤਾਸਿਆਂ ਦਾ ਲੈ ਲਿਓ, ਚਾਹੇ ਖਿੱਲਾਂ ਦਾ ਲੈ ਲਿਓ, ਤੇ ਕੋਲੇ ਜਿਹੜਾ ਜਲ ਰੱਖਣਾ ਜ਼ਰੂਰ ਹੈ ਗਲਾਸ ਭਰ ਕੇ, ਉਸ ਜਲ ਨੂੰ ਤੁਸੀਂ ਆਪਦੇ ਘਰ ਦੇ ਵਿੱਚ ਸਿੱਟਾ ਵੀ ਦੇਣਾ ਤੇ ਉਸ ਜਲ ਨੂੰ ਤੁਸੀਂ ਆਪਣੇ ਬੱਚਿਆਂ ਨੂੰ, ਆਪਦੇ ਪਰਿਵਾਰ ਨੂੰ ਹਨਾ, ਜਿਵੇਂ ਕਿ ਚਾਹ ਪਾਣੀ ਬਣਾਉਣੇ ਹੋ ਉਹਦੇ ਵਿੱਚ ਪਾ ਲੈਣਾ। ਦੇਖੋ ਇੱਕ ਬਾਣੀ ਪੜ੍ਹਨ ਨਾਲ ਹਨਾ, ਕਈ ਕਹਿਣਗੇ ਵੀ ਜਲ ਦਾ ਕੀ ਰਹੋ ਹੈ ਨਾ, ਬਾਣੀ ਪੜ੍ਹਨ ਨਾਲ ਇੱਕ ਹਨਾ ਜਲ ਹੈ ਜਿਹੜਾ ਉਹ ਅੰਮ੍ਰਿਤ ਬਣ ਜਾਂਦਾ, ਜਿਹਦੇ ਨਾਲ ਕਿ ਆਪਣੇ ਬੱਚਿਆਂ ਦੀ ਬੁੱਧੀ ਹਨਾ ਜਿਹੜੀ ਅੱਜ ਕੱਲ੍ਹ ਭ੍ਰਿਸ਼ਟ ਹੋਈ ਜਾ ਰਹੀ ਹੈ, ਕੋਈ ਵੀ ਕਹਿਣੇ ਵਿੱਚ ਨਹੀਂ ਹੈਗਾ, ਬਦਲੇਗੀ ਹੀ ਬਦਲੇਗੀ।
ਅੱਗੇ ਜਿਹੜੀਆਂ ਮਾਤਾਵਾਂ ਹੁੰਦੀਆਂ ਸੀ, ਕੰਮ ਕਰਦੀਆਂ ਹੁੰਦੀਆਂ ਸੀ, ਤਾਂ ਉਹ ਨਾਮ ਸਿਮਰਨ ਕਰਦੀਆਂ ਹੁੰਦੀਆਂ ਸੀ, ਤਾਂ ਹੀ ਪਰਿਵਾਰ ਸੁਖੀ ਸੀ। ਤੇ ਦੂਸਰਾ ਜਿਹੜਾ ਮੈਂ ਤੁਹਾਨੂੰ ਕਿਹਾ ਵੀ ਪਤਾਸੇ ਵਗੈਰਾ ਜਾਂ ਜਿਹੜੀਆਂ ਖਿੱਲਾਂ ਵਗੈਰਾ, ਕੋਈ ਵੀ ਪ੍ਰਸ਼ਾਦ ਹੈ ਨਾ, ਤੁਸੀਂ ਉਸ ਨੂੰ ਜਦੋਂ ਪਾਠ ਕਰੋਗੇ, ਹਟੋਗੇ ਪਾਠ ਕਰਕੇ, ਅਰਦਾਸ ਕਰਕੇ, ਖੜੇ ਹੋ ਕੇ ਅਰਦਾਸ ਕਰਨੀ ਵਾਹਿਗੁਰੂ ਜੀ ਅੱਗੇ ਕਿ ਵਾਹਿਗੁਰੂ ਜੀ ਮੇਰੇ ਬੱਚਿਆਂ ਨੂੰ ਤੇ ਮੇਰੇ ਜਿਵੇਂ ਪਰਿਵਾਰ ਨੂੰ ਗੁਰਸਿੱਖੀ ਨਾਲ ਜੋੜਨਾ, ਸਾਡੇ ਘਰ ਦੇ ਵਿੱਚੋਂ ਨਸ਼ਾ ਖਤਮ ਕਰਨਾ, ਜੋ ਵੀ ਤੁਹਾਡੀ ਮੰਗ ਹੈ ਤੁਸੀਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਤੇ ਉਸ ਪ੍ਰਸ਼ਾਦ ਨੂੰ ਫਿਰ ਸਾਰੇ ਪਰਿਵਾਰ ਨੂੰ ਥੋੜਾ ਥੋੜਾ ਰੋਜ਼ ਵਰਤਾਉਣਾ। ਤੁਸੀਂ ਪੂਰਾ ਇੱਕ ਮਹੀਨਾ ਸੰਗਰਾਂਦ ਤੋਂ ਸ਼ੁਰੂ ਕਰਕੇ ਸੰਗਰਾਂਦ ਤੱਕ ਤੁਸੀਂ ਆਪਣੀ ਇਸ ਤਪੱਸਿਆ ਦਾ ਭੋਗ ਪਾਉਣਾ ਹੈ। ਦੇਖੋ, ਇਹ ਇੱਕ ਤਪੱਸਿਆ ਜਾਣ ਕੇ ਹੀ ਤੁਸੀਂ ਕਰਨੀ ਹੈ, ਚਾਹੇ ਕੁਝ ਵੀ ਹੋ ਜੇ, ਹਨਾ। ਅੱਗੇ ਰਿਸ਼ੀ ਮੁਨੀ ਤੁਸੀਂ ਦੇਖੇ ਹੋਣਗੇ ਹਨਾ, ਜਿਹੜੇ ਕਿ ਤਪੱਸਿਆ ਕਰਦੇ ਹੁੰਦੇ ਸੀਗੇ, ਉਹਨਾਂ ਦੀਆਂ ਤਾਂਹੀਓ ਐਡੀਆਂ ਉਮਰਾਂ ਹੁੰਦੀਆਂ ਸੀਗੀਆਂ, ਤਾਂਹੀਓ ਉਹ ਹਨਾ ਰਿੱਧੀਆਂ ਸਿੱਧੀਆਂ ਦੇ ਮਾਲਕ ਬਣ ਜਾਂਦੇ ਸੀ। ਇੱਕ ਕਹਿੰਦੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਨ ਲੱਗ ਜਾ ਤਾਂ ਇੱਕਦਮ ਉਸ ਵੀ ਰਿੱਧੀਆਂ ਸਿੱਧੀਆਂ ਆਉਣ ਲੱਗ ਜਾਂਦੀਆਂ, ਜਿਵੇਂ ਕਿ ਜੋ ਵੀ ਉਹ ਬੋਲਦਾ ਹੈ ਉਹ ਪੂਰੀ ਹੋਣ ਲੱਗ ਜਾਂਦੀ ਹੈ ਹਨਾ। ਇਸ ਨੂੰ ਭਰੋਸੇ ਨਾਲ ਤੇ ਯਕੀਨ ਨਾਲ ਕਰਿਓ, ਮੇਰੀ ਇੱਕ ਸੌ ਇੱਕ ਪਰਸੈਂਟ ਗਰੰਟੀ ਹੈ ਕਿ ਨਾ ਤੁਹਾਡਾ ਹੋਇਆ ਤਾਂ ਤੁਸੀਂ ਮੈਨੂੰ ਇੱਕ ਮਹੀਨੇ ਬਾਅਦ ਪੋਹ ਦੇ ਮਹੀਨੇ ਤੋਂ ਮਗਰੋਂ ਤੁਸੀਂ ਮੈਨੂੰ ਕਹਿ ਦਿਓ ਵੀ ਦੀਦੀ ਅਸੀਂ ਵਿਧੀ ਅਨੁਸਾਰ ਤੇ ਵਿਸ਼ਵਾਸ ਕਰਕੇ, ਸਭ ਤੋਂ ਪਹਿਲਾਂ ਵਿਸ਼ਵਾਸ ਹੈ ਕਿ ਵਾਹਿਗੁਰੂ ਜੀ ਸਾਡੀ ਇਹ ਸਾਰਾ ਕੁਝ ਪੂਰਾ ਕਰਨਗੇ ਤੇ ਵਾਹਿਗੁਰੂ ਜੀ ਸਾਡੇ ਅੰਗ ਸੰਗ ਸਹਾਈ ਨੇ, ਵਾਹਿਗੁਰੂ ਜੀ ਹਾਜ਼ਰ ਨਾਜ਼ਰ ਨੇ। ਕਿਉਂਕਿ ਜਦੋਂ ਆਪਾਂ ਟੀਚਰ ਕੋਲ ਇੱਕ ਬੱਚਾ ਪੜ੍ਹਦਾ ਹੈ ਨਾ, ਤਾਂ ਉਹ ਟੀਚਰ ਨੂੰ ਸਾਹਮਣੇ ਹਾਜ਼ਰ ਨਾਜ਼ਰ ਸਮਝਦਾ ਹੁੰਦਾ, ਕੋਈ ਗਲਤੀ ਨਹੀਂ ਕਰਦਾ। ਉਸੇ ਤਰੀਕੇ ਨਾਲ ਤੁਸੀਂ ਵੀ ਵਾਹਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਕਰਨਾ, ਤੁਸੀਂ ਜੋ ਮੰਗੋਗੇ ਤੁਹਾਨੂੰ ਉਹੀ ਮਿਲੂਗਾ। ਤੇ ਇੱਕ ਮੈਂ ਤੁਹਾਨੂੰ ਸ਼ਬਦ ਦੱਸ ਰਹੀ ਹਾਂ, ਇਸ ਸ਼ਬਦ ਨੂੰ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਲਿਖ ਕੇ ਪਾ ਦੂੰਗੀ। ਇਸ ਸ਼ਬਦ ਨੂੰ ਤੁਸੀਂ ਨੇ ਤੁਰਦੇ ਫਿਰਦੇ ਹਨਾ ਯਾਦ ਕਰ ਲੈਣਾ, ਤੁਰਦੇ ਫਿਰਦੇ ਜਾਂ ਕਿਤੇ ਲਿਖ ਕੇ ਲਗਾ ਲੈਣਾ। ਤੁਰਦੇ ਫਿਰਦੇ ਤੁਸੀਂ ਹਨਾ ਇਸ ਸ਼ਬਦ ਦਾ ਜਾਪ ਕਰੋਗੇ ਤਾਂ ਤੁਹਾਡੀ ਕੋਈ ਵੀ ਅਜਿਹੀ ਚੀਜ਼ ਨਹੀਂ ਜਿਹੜੀ ਪੂਰੀ ਨਾ ਹੋਵੇ, ਪਰ ਅੰਦਰੋਂ ਮੰਨ ਕੇ। ਜਿਵੇਂ ਕਿ ਮੈਂ ਸੋਚਦੀ ਹੁੰਦੀ ਹਾਂ ਨਾ, ਜਦੋਂ ਵੀ ਮੈਨੂੰ ਕੋਈ ਦੁਵਿਧਾ ਆਉਂਦੀ ਹੈ ਤਾਂ ਮੈਂ ਵਾਹਿਗੁਰੂ ਜੀ ਨੂੰ ਸਮਝਦੀ ਹਾਂ ਵੀ ਵਾਹਿਗੁਰੂ ਜੀ ਮੇਰੇ ਨਾਲ ਨੇ, ਬਸ ਉਹ ਕਰਨਗੇ ਹੀ ਕਰਨਗੇ ਤੇ ਉਹ ਕਰਦੇ ਵੀ ਨੇ। ਤਾਂ ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਤਾਂ ਤੁਸੀਂ ਨੇ ਉਹ ਸ਼ਬਦ ਹੈਗਾ ਦੱਖਣੀ ਮਹੱਲਾ ਪੰਜਵਾਂ ਪੌੜੀ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹਿ ਸੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ, ਲੱਖ ਮੀ ਤੋਟ ਨ ਆਵਈ ਖਾਈ ਖਰਚ ਰਹੰਦਾ, ਲੱਖ ਚੁਰਾਸੀ ਮੇਦਨੀ ਸਭ ਸੇਵ ਕਰੰਦਾ, ਬੈਰੀ ਮਿੱਤਰ ਸਭ ਕੀਤਿਆਂ ਨਹਿ ਮੰਗੈ ਮੰਦਾ, ਲੇਖਾ ਕੋਈ ਨ ਪੁੱਛਈ ਜਾਂ ਹਰ ਬਖਸ਼ੰਦਾ, ਆਨੰਦ ਪਿਆ ਸੁਖ ਪਾਇਆ ਮਿਲ ਗੁਰ ਗੋਬਿੰਦਾ, ਸਭੇ ਕਾਜ ਸਵਾਰੀਐ ਜਾਂ ਤੁਧ ਭਾਵੰਦਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਸ ਸ਼ਬਦ ਨੂੰ ਮੈਂ ਲਿਖ ਕੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਪਾ ਦੇਵਾਂਗੀ, ਤੁਸੀਂ ਸਾਰੇ ਭੈਣ ਭਰਾ ਉੱਥੋਂ ਹਨਾ ਨੋਟ ਕਰ ਲੈਣਾ, ਕਿਸੇ ਪੇਜ ਵਗੈਰਾ ਤੇ ਲਿਖ ਲੈਣਾ, ਜਾਂ ਤੁਸੀਂ ਹਨਾ ਮੋਬਾਈਲ ਤੇ ਵੀ ਡਾਊਨਲੋਡ ਕਰਕੇ ਲਿਖ ਸਕਦੇ ਹੋ। ਯਕੀਨ ਰੱਖਿਓ, ਜੋ ਮੰਗੋਗੇ ਤੁਹਾਨੂੰ ਮਿਲੇਗਾ, ਪਰ ਵਿਸ਼ਵਾਸ ਰੱਖਿਓ, ਇਹ ਸੋਚੋ ਵੀ ਵਾਹਿਗੁਰੂ ਸਾਡੇ ਅੰਗ ਸੰਗ ਸਹਾਈ ਨੇ, ਮੇਰੇ ਦਿਨ ਬਦਲਣ ਵਾਲੇ ਨੇ ਤੇ ਵਾਹਿਗੁਰੂ ਜੀ ਮੇਰੇ ਦਿਨ ਬਦਲਣਗੇ ਤੇ ਤੁਹਾਡੇ ਦਿਨ ਬਦਲਣਗੇ। ਤੇ ਹੁਣ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਚੈਨਲ ਨੂੰ ਅੱਗੇ ਅੱਗੇ ਸ਼ੇਅਰ ਵੀ ਕਰਿਆ ਕਰੋ ਹਨਾ ਸਭ ਤੋਂ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਫਤਿਹਗੜ੍ਹ ਸਾਹਿਬ ਜੀ ਦੀ ਲਾਈਵ ਤੁਸੀਂ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਣਾ, ਜਿਹੜੇ ਭੈਣ ਭਰਾ ਵਿਦੇਸ਼ਾਂ ਦੇ ਵਿੱਚ ਬੈਠੇ ਨੇ। ਨਹੀਂ ਤਾਂ ਫਿਰ ਮੈਂ ਵੀਡੀਓ ਬਣਾ ਕੇ ਤੁਹਾਨੂੰ ਜਰੂਰ ਅਪਲੋਡ ਕਰਾਂਗੀ ਉਸ ਸਥਾਨ ਦੀ, ਕਿਉਂਕਿ ਅਸੀਂ ਉੱਥੇ ਹਰ ਮਹੀਨੇ ਵੀ ਜਾਂਦੇ ਹਾਂ ਤੇ ਹੁਣ ਥੋੜਾ ਜਿਹਾ ਹਨਾ ਪੜ੍ਹਾਈ ਕਰਕੇ, ਗੁੜੀਆ ਦੇ ਕਰਕੇ ਥੋੜਾ ਹੋ ਜਾਂਦਾ, ਨਹੀਂ ਤਾਂ ਫਿਰ ਜਿੱਦਣ ਅਸੀਂ ਗਏ ਮੈਂ ਤੁਹਾਨੂੰ ਲਾਈਵ ਵੀ ਦਿਖਾ ਦੂੰਗੀ ਅਗਰ ਤੁਸੀਂ ਚਾਹੋਗੇ। ਨਹੀਂ ਫਿਰ ਮੈਂ ਵੀਡੀਓ ਬਣਾ ਕੇ ਤੁਹਾਨੂੰ ਅਪਲੋਡ ਕਰੂੰਗੀ। ਤਾਂ ਦਰਸ਼ਨ ਕਰਨੇ। ਸਤਿ ਸ੍ਰੀ ਅਕਾਲ ਜੀ।